ਹਾਂਜੀ,
ਕਿੱਦਾਂ ਦਾ ਤਜਰਬਾ, ਕਿੱਦਾਂ ਦਾ ਰਿਹਾ?
ਇਹ ਕ੍ਰੈਡਿਟ ਜਾਂਦਾ ਸੈਵੀਓ ਸੰਧੂ ਭਾਜੀ ਨੂੰ ਜਾਂਦਾ ਆ, ਤੇ ਕਿਉਂਕਿ ਜਦੋਂ ਇਹ ਬਣ ਰਹੀ ਸੀ ਫਿਲਮ ਤੇ ਸਾਨੂੰ ਆਪਣੇ ਆਪ ਹੀ ਐਂ ਸੀਗਾ ਵੀ ਯਾਰ ਪਤਾ ਨਹੀਂ ਵੀ ਕੀ ਬਣਾਈ ਜਾ ਰਹੇ ਨੇ ਹਨਾ, ਤੇ ਮਗਰ ਬਹੁਤ ਖੂਬਸੂਰਤ ਚੀਜ਼ ਕ੍ਰੀਏਟ ਮਤਲਬ ਕਰਤੀ ਉਹਨਾਂ ਨੇ, ਤੇ ਮੈਂ ਕਹਿੰਦਾ ਵੀ ਲਾਜਵਾਬ ਚੀਜ਼ ਹੈ ਬਹੁਤ ਜ਼ਿਆਦਾ।
ਤੁਸੀਂ ਸਮਝਦੇ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਚੰਗਾ ਸੁਨੇਹਾ ਦਿੰਦੀਆਂ ਜਾਂ ਮਾੜਾ ਸੁਨੇਹਾ?
At the end of the day ਜਿਹੜਾ ਹੈਗਾ ਆ ਬਈ ਉਹਨੂੰ ਕਿਸ ਤਰ੍ਹਾਂ ਆਪਾਂ ਕੰਕਲੂਡ ਕਰਦੇ ਆ ਚੀਜ਼ ਨੂੰ, ਉਸ ਤੇ ਡਿਪੈਂਡ ਕਰਦੀਆਂ ਚੀਜ਼ਾਂ ਹਨਾ। ਵੀ ਜ਼ਰੂਰੀ ਨਹੀਂ ਵੀ ਜੇ ਗੈਂਗਸਟਰਸ ਦੀ ਫਿਲਮ ਹੈਗੀ ਹੈ ਤੇ ਹਮੇਸ਼ਾ ਮੈਸੇਜ ਗਲਤ ਹੀ ਦਊਗੀ, ਕਈ ਵਾਰੀ ਮੈਸੇਜ ਚੰਗੇ ਵੀ ਜਾਂਦੇ ਨੇ। ਔਰ ਇਹ ਤਾਂ ਸਾਡੀ ਰੋਜ਼ਮਰਰਾ ਦੀ ਜਿਹੜੀ ਕਰੰਟਲੀ ਸਾਡੇ ਹੋ ਰਿਹਾ ਵਾਪਰ ਰਿਹਾ ਸਾਡੇ ਨਾਲ ਚੀਜ਼ਾਂ, ਉਹਦਾ ਪਾਰਟ ਹੀ ਹੈ, ਉੱਥੋਂ ਹੀ ਉਹਦਾ ਮਿਰਰ ਹੈ ਇਹ ਫਿਲਮਾਂ ਜਿਹੜੀਆਂ, ਤੇ ਉੱਥੋਂ ਹੀ ਆਪਾਂ ਡਿਪਿਕਟ ਕਰ ਰਹੇ ਹਾਂ ਚੀਜ਼ਾਂ ਨੂੰ। ਨੈਗੇਟਿਵ ਸ਼ੇਡ ਹੈ, ਹਾਂਜੀ ਨੈਗੇਟਿਵ ਸ਼ੇਡ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। In the behalf of Gangland team ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਔਰ ਬੜੀ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਸਾਡੀ ਅੱਜ ਫਿਲਮ ਰਿਲੀਜ਼ ਹੋ ਰਹੀ ਹੈ ਗੈਂਗਲੈਂਡ, ਔਰ ਤੁਸੀਂ ਸਾਰਾ ਮੀਡੀਆ ਹੁਮ ਹੁਮਾ ਕੇ ਪਹੁੰਚਿਆ ਹੈ। Thanks to you, thanks ਕੱਲੇ ਕੱਲੇ ਜਿੰਨੇ ਵੀ ਸਾਡੇ ਚੈਨਲ ਹੈਗੇ ਨੇ ਐਂਟਰਟੇਨਮੈਂਟ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵਾਂ। ਔਰ ਕਿਸੇ ਨੇ ਕੁਝ ਪੁੱਛਣਾ ਹੈ ਤਾਂ ਮੈਂ
ਪਰਮਵੀਰ ਜੀ, ਕਿੱਦਾਂ ਦਾ ਕਿਰਦਾਰ ਪਲੇ ਕਰ ਰਹੇ ਹੋ?
ਬਸ ਆਪਾਂ ਹੁਣ ਤੁਹਾਨੂੰ ਮੇਰਾ ਫਿਲਮ ਤਾਂ ਤੁਸੀਂ ਦੇਖ ਹੀ ਲਿੱਤੀ ਹੈ ਜਾਂ ਟ੍ਰੇਲਰ ਵੀ ਦੇਖ ਲਿਆ ਜਾਂ ਫਿਲਮ ਵੀ ਦੇਖ ਲਈ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਮੇਰਾ ਕਿਰਦਾਰ ਕਿਸ ਤਰ੍ਹਾਂ ਦਾ। ਬਟ ਕਿਰਦਾਰ ਕਰਕੇ ਮੈਨੂੰ ਆਪਣੇ ਆਪ 'ਚ ਇੱਕ ਮਜ਼ਾ ਆਇਆ, ਕਿਉਂਕਿ ਜਦੋਂ ਤੁਹਾਡਾ ਮੁੱਢ ਤੋਂ ਹੀ ਇੱਕ ਡਾਇਰੈਕਟਰ ਅੱਛਾ ਹੋਵੇ ਨਾ ਇਸ ਟੀਮ ਦਾ, ਔਰ ਜਿਹੜਾ ਪ੍ਰੋਡਕਸ਼ਨ ਹਾਊਸ ਅੱਛਾ ਹੋਵੇ, ਗੀਤ MP3, guri Dhillon ਭਾਜੀ ਹੋ ਗਏ, ਪ੍ਰਤੀਕ ਭਾਜੀ ਹੋਣੀ ਹੋ ਗਏ, ਇਹ ਸਾਰੀ ਟੀਮ ਇੱਕ ਬਾਕਮਾਲ, ਇੱਕ ਬਹੁਤ ਹੀ ਪ੍ਰੋਫੈਸ਼ਨਲ ਟੀਮ ਹੈ ਤੇ ਇਹਨਾਂ ਦੇ ਨਾਲ ਕੰਮ ਕਰਕੇ ਓਨਾ ਹੀ ਮਜ਼ਾ ਆਉਂਦਾ। ਔਰ ਸਪੈਸ਼ਲੀ ਸਾਡੇ ਡਾਇਰੈਕਟਰ ਮਿਸਟਰ ਸੈਵੀਓ ਸੰਧੂ, ਸੈਵੀਓ ਸੰਧੂ ਜੀ ਪਲੀਜ਼ ਇੱਕ ਵਾਰੀ ਜਰਾ ਮੇਰੇ ਆ ਜਾਓ, ਮੇਰੇ ਰਿਕੁਐਸਟ ਹੈਗੀ, ਇਹ ਨਿਕਲਦੇ ਜਾ ਰਹੇ ਸੀ। ਆਹ ਦੇਖੋ ਸਾਡੇ ਆਲ ਮੇਰੀ ਜਿੰਨੀ ਵੀ ਇਸ ਫਿਲਮ ਦੀ ਕ੍ਰੀਏਟੀਵਿਟੀ ਉਹਦੇ ਬਿਹਾਈਂਡ ਦੇ ਉੱਤੇ ਮਿਸਟਰ ਸੈਵੀਓ ਸੰਧੂ ਸਾਡੀ ਫਿਲਮ ਦੇ ਡਾਇਰੈਕਟਰ, ਇਹਨਾਂ ਨੇ ਮੇਰਾ ਜਿਹੜਾ ਕਰੈਕਟਰ ਸੀ ਉਹੀ ਡਿਜ਼ਾਈਨ ਕੀਤਾ, ਅਦਰਵਾਈਜ਼ ਮੈਂ ਕੁਝ ਵੀ ਨਹੀਂ ਸੀ। ਇੱਕ ਆਰਟਿਸਟ ਦਾ ਇੱਕ ਕਠਪੁਤਲੀ ਹੁੰਦਾ, ਬਸ ਉਹਦੇ ਵਿੱਚ ਆ ਕੇ ਸਾਡਾ ਡਾਇਰੈਕਟਰ ਜਾਨ ਪਾ ਦਿੰਦਾ। Thank you so much.
Thank you so much.
ਤੁਸੀਂ ਦੱਸੋ ਕਿ ਬਣਾਉਣ ਨੂੰ ਕਿੰਨੀ
ਬਣਾਉਣ 'ਚ ਮਿਹਨਤ ਏਦਾਂ ਵੀ ਜਿਹੜੇ ਆਰਟਿਸਟ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਫਿਲਮ ਬਣਾਉਣ 'ਚ, ਤੇ ਉਹਨਾਂ ਕਰਕੇ ਫਿਲਮ ਵਧੀਆ ਬਣੀ ਹੈ। ਜਿਹੜਾ ਕਰੈਕਟਰ ਹੈ ਉਹਨਾਂ ਨੇ ਆਪਣਾ ਕੰਮ ਬਹੁਤ ਵਧੀਆ ਕੀਤਾ, ਤੇ ਮੈਂ ਸਭ ਤੋਂ ਪਹਿਲਾਂ thank you ਤਾਂ ਸਾਰੇ ਕਰੈਕਟਰਾਂ ਦਾ ਹੀ ਕਰਦਾ ਜਿਨ੍ਹਾਂ ਨੇ ਤੇ ਉਹ ਸਟੋਰੀ ਨੂੰ ਇੰਨਾ ਸੋਹਣਾ ਲੱਗਣ 'ਚ ਮੇਰੀ ਮਦਦ ਕੀਤੀ ਹੈ। ਇਸ ਤੋਂ ਉੱਪਰ ਕੁਛ ਨਹੀਂ ਹੈਗਾ, ਤਾਂ ਹੀ ਫਿਲਮ ਸੋਹਣੀ ਲੱਗ ਰਹੀ ਹੈ ਕਿਉਂਕਿ ਉਹ 'ਚ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਰੇ।
ਸਾਰੇ ਆਰਟਿਸਟ ਨੇ ਚੋਣ ਬੜੀ ਸੋਹਣੀ ਸੀਗੀ, ਉਹ ਤੁਹਾਡੇ ਤੋਂ ਜਾਣਾਂਗੇ ਕਿ ਉਹ ਚੋਣ ਕਿੱਦਾਂ ਹੋਈ ਅਤੇ ਬਾਈ ਵਨ ਬਾਈ ਵਨ ਸਾਰੇ ਆਰਟਿਸਟਾਂ ਨੇ ਇੱਕ ਵਾਰ ਪਲੀਜ਼ ਤੁਸੀਂ ਵੀ ਆਪਣੇ ਹਿਸਾਬ ਨਾਲ ਨਾ ਕਰੈਕਟਰ ਦੇ ਹਿਸਾਬ ਨਾਲ ਜ਼ਰੂਰ ਉਹਨਾਂ ਨੂੰ ਅੱਗੇ ਲੈ ਕੇ ਆਓ ਤਾਂ ਕਿ ਉਹਨਾਂ ਦੇ ਬਾਰੇ ਗੱਲ ਕਰ ਸਕੀਏ।
ਬਿਲਕੁਲ, ਐਕਚੁਅਲੀ ਸਾਰੇ ਕਰੈਕਟਰਸ ਦੀ ਜਿਹੜੀ ਚੋਣ ਆ ਨਾ, ਉਹਨੂੰ ਅਸੀਂ ਟਾਈਮ ਜ਼ਰੂਰ ਥੋੜਾ ਜਿਹਾ ਲਿਆ, ਮਤਲਬ ਸਾਡਾ ਜਿਹੜੇ ਫਿਲਮ ਨੂੰ ਬਣਾਉਣ ਦਾ ਟਾਈਮ ਪੀਰੀਅਡ ਆ ਉਹ 6 ਤੋਂ 7 ਮਹੀਨੇ ਦਾ ਮਿਨੀਮਮ ਹੈ, ਹਨਾ। ਪ੍ਰੋਜੈਕਟ ਅੱਗੇ ਆਉਣ ਚ 8 ਤੋਂ 9 ਮਹੀਨੇ ਲੱਗੇ ਨੇ, ਤੇ ਉਹਨੇ ਟਾਈਮ ਦੀ ਮਿਹਨਤ ਹੈ, ਇਕੱਲੇ ਇਕੱਲੇ ਕਰੈਕਟਰ ਦੀ ਡਿਜ਼ਾਈਨਿੰਗ, ਉਹਨਾਂ ਦੀ ਲੁੱਕਸ, ਤੇ ਸਭ ਨੇ ਇੱਕ ਤੋਂ ਦੋ ਵੀ ਨਹੀਂ ਕਿਹਾ, ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਕਹਿੰਦੇ ਜਿੱਦਾਂ ਸੈਵੀ ਤੂੰ ਕਹੇਂਗਾ ਉਦਾਂ ਲੁੱਕ ਚੇਂਜ ਕਰ ਲਾਂਗੇ, ਤੇ ਇਹ thank you ਇਹਨਾਂ ਦਾ ਸਾਰਿਆਂ ਦਾ, ਤੇ ਬਹੁਤ ਵਧੀਆ। ਧੀਰਜ ਵੀਰਾ ਆਓ, ਸ਼ਾਨ ਵੀਰੇ ਆਓ।
ਆ ਜਾਓ, ਸੁਲਤਾਨ ਆਓ ਆਓ।
ਸਭ ਤੋਂ ਪਹਿਲਾਂ
ਆਪਣੇ ਆਪ ਨੂੰ ਬਹੁਤ ਖਾਸ ਸੀਗਾ ਤੁਹਾਡਾ ਸ਼ੇਡ ਇਸ ਤਰ੍ਹਾਂ ਦੇ ਕਰੈਕਟਰ
ਜਦੋਂ ਅਸੀਂ ਫਿਲਮ ਬਣਾਉਣੀ ਸ਼ੁਰੂ ਕੀਤੀ ਹੈ ਨਾ, ਸਭ ਤੋਂ ਪਹਿਲਾਂ ਸਾਡੇ ਕੋਲ ਸਿਰਫ ਇੱਕੋ ਹੀ ਕਰੈਕਟਰ ਸੀਗਾ, ਉਹ ਸੁਲਤਾਨ। ਤੇ ਸਾਨੂੰ ਐਂ ਸੀਗਾ ਵੀ ਇੱਥੋਂ ਅਸੀਂ ਕਿੱਦਾਂ ਚੀਜ਼ਾਂ ਬਿਲਡ ਕਰਨੀਆਂ ਨੇ, ਕਿੱਦਾਂ ਸੋਹਣੀਆਂ ਲੱਗਣ ਤੇ ਕਿੱਦਾਂ ਉਹ ਸਾਰੀ ਅੱਗੇ ਚੀਜ਼ ਵਰਕ ਕਰੇ। ਤੇ ਮੇਰੀ ਤੇ ਨਿਸ਼ਾਨ ਬਾਈ ਦੀ ਮੈਨੂੰ ਲੱਗਦਾ 1 ਤੋਂ 1.5 ਸਾਲ ਦੀ ਮਿਹਨਤ ਹੈ ਫਿਲਮ ਦੇ ਪਿੱਛੇ, ਜਿਹੜੀ ਕਿਸੇ ਨੂੰ ਵੀ ਨਹੀਂ ਪਤਾ ਲੱਗਣੀ ਕਦੇ, ਹਨਾ। ਤੇ ਫਿਰ ਇਹ ਹੌਲੀ ਹੌਲੀ ਕਰਕੇ ਚੀਜ਼ਾਂ ਅੱਗੇ ਡਿਜ਼ਾਈਨ ਹੋਈਆਂ ਤੇ ਸਭ ਕੁਝ ਆਇਆ। ਤੇ ਧੀਰਜ ਵੀਰੇ ਦਾ ਬਹੁਤ ਬਹੁਤ thank you, ਜਿਹੜਾ ਉਹਨਾਂ ਨੇ ਇੱਕ ਵਾਰ ਕਹੇ ਤੇ ਕਰੈਕਟਰ ਸੁਣਿਆ ਤੇ ਸੁਣਨ ਤੋਂ ਵੀ ਪਹਿਲਾਂ ਹਾਂ ਕਰਤੀ ਉਹਨਾਂ ਨੇ।
ਮੈਂ ਸੁਣਨ ਤੋਂ ਪਹਿਲਾਂ ਹਾਂ ਕਰਤੀ ਸੀ, ਕਿਉਂਕਿ ਮੈਨੂੰ ਰੌਕੀ ਨਾਮ ਨਾਲ ਬਹੁਤ ਪਿਆਰ ਆ ਪਰਮੀਸ਼ ਕਰਕੇ। ਸੋ ਮੈਨੂੰ ਸੀ ਕਿ ਰੌਕੀ ਮੈਂਟਲ ਜਿਹਦੇ ਕਰੈਕਟਰ ਦਾ ਨਾਮ ਰੌਕੀ ਆ ਤੇ ਮੈਂ ਵੀ ਫਿਲਮ ਲਾਈਨ 'ਚ ਇਸ ਨਾਮ ਨੂੰ ਪਰਫਾਰਮ ਕਰ ਸਕਾਂ। ਸੋ ਸਾਰੀ team the thank you, specially Saifi ਵੀਰੇ ਦਾ ਔਰ ਗੁਰਪ੍ਰੀਤ ਭੁੱਲਰ ਵੀਰੇ ਜਿਨ੍ਹਾਂ ਨੇ ਡਾਇਲੋਗ ਲਿਖੇ ਆ। ਸੋ ਕਰੈਕਟਰ ਦਾ ਜਿਹੜਾ ਡਿਜ਼ਾਈਨ ਆ, ਉਹ ਸਭ ਡਾਇਰੈਕਸ਼ਨ ਟੀਮ ਦਾ ਬਣਾਇਆ, ਮੈਂ ਜਸਟ ਪਰਫਾਰਮ ਕੀਤਾ।
ਹਾਂਜੀ।
ਸੋ thank you, ਤੁਹਾਨੂੰ ਵਧੀਆ ਲੱਗੀ।
ਸ਼ਾਨ ਚੇਂਜ ਹੋਈ ਤੇ
ਹਾਂਜੀ, thank you so much. ਤੁਸੀਂ ਦੇਖੀ ਹੈ ਫਿਲਮ ਸਾਰਿਆਂ ਨੇ? ਤੁਹਾਨੂੰ ਕਿਵੇਂ ਲੱਗੀ ਹੈ?
ਬਹੁਤ
ਸਹੀ ਸੀ report? Thank you so much ਤੁਹਾਡਾ ਸਾਰਿਆਂ ਦਾ, thank you so much. ਹਾਂਜੀ, ਪੁੱਛ ਲਾਂ ਕੁਛ?
ਜੀ ਸ਼ਾਨ ਭਾਈ, ਤੇ ਵੀ ਭਾਈ ਤੁਹਾਡੇ ਨਾਲ ਜਦੋਂ ਪਹਿਲਾਂ ਵੀ ਗੱਲ ਕੀਤੀ ਸੀ, ਤੁਸੀਂ ਕਹੇ ਸਾਡਾ ਦੋਵਾਂ ਦਾ ਪਿਆਰ ਬਹੁਤ ਸੋਹਣਾ ਹੈ, ਉਹ ਪਿਆਰ ਸਾਨੂੰ ਸਕਰੀਨ ਦੇ ਉੱਤੇ ਦੇਖਿਆ।
ਸਹੀ, ਬਸ ਇਹੀ ਪਿਆਰ ਬਾਰੇ ਤੁਹਾਨੂੰ ਦੱਸਣਾ।
ਹਾਂਜੀ ਹਾਂਜੀ ਹਾਂਜੀ।
ਸਾਡੇ ਕਿੰਜਰ ਸਾਹਿਬ ਆਏ ਆ ਜੀ।
ਆ ਗਿਆ, ਆ ਜਿੰਦਾ।
ਸਾਡੇ ਸਾਰਿਆਂ ਵੱਲੋਂ ਸਾਰੇ ਮੀਡੀਆ ਦਾ ਇੱਥੇ ਆਉਣ ਤੇ ਬਹੁਤ thank you ਜੀ।
ਬਹੁਤ ਵਧੀਆ ਤੇਰਾ ਔਰ
ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਕਹਿੰਦਾ ਫਿਰ ਬੱਚਾ ਤੂੰ ਵੀ
ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ, ਤੁਹਾਡੇ ਵਾਲੇ ਪਾਸੋਂ ਕੀ ਰਿਵਿਊ ਆ, ਤੁਸੀਂ ਆਪਦਾ ਪੋਜ਼ਿਟਿਵ ਰਿਵਿਊ ਜ਼ਰੂਰ ਦਿਓ, ਔਰ ਜੇ ਤੁਹਾਡਾ ਕੋਈ ਵੀ ਸਵਾਲ ਆ, ਅਸੀਂ ਉਹਦਾ ਜਵਾਬ ਦੇਵਾਂਗੇ।
ਇੱਕ ਤਾਂ ਦੋ ਦੋ ਤਿੰਨ ਥਾਵਾਂ ਤੇ ਆਇਆ, ਚੱਕ ਲੈਂਦੇ।
ਤੁਹਾਡਾ ਨਾ ਬੜਾ ਡਿਫਰੈਂਟ ਜਿਹਾ ਸ਼ੇਡ ਸਾਨੂੰ ਦੇਖਣ ਨੂੰ ਮਿਲਿਆ ਤੇ ਇਹ ਸਾਰੀ ਕਮਾਈ ਕਿ ਉਹ ਜਿਹੜਾ ਸ਼ੇਡ ਸੀ ਮਿਸਿੰਗ ਸੀ ਸਿੱਪੀ ਦਾ, ਉਹ ਸ਼ੇਡ ਉਹ ਲੈ ਕੇ ਆਏ, ਉਹ ਸ਼ੇਡ ਦੇ ਵਿੱਚ ਕੌਣ ਹੀ ਤੁਹਾਨੂੰ ਕਿੰਨੀ ਮਿਹਨਤ ਕਰਕੇ?
ਆਹੀ ਕਰੀ ਸਾਰਿਆਂ ਦਾ।
ਬ੍ਰਦਰ, ਮੈਨੂੰ ਇਹ ਲੱਗਦਾ ਕਿ ਕੋਈ ਵੀ ਜਿਹੜਾ ਆਰਟਿਸਟ ਵੀ, ਸਿੰਗਰ ਵੀ ਹੁੰਦਾ ਨਾ ਜੀ, ਉਹ ਇੰਨਾ ਕੁ ਕੈਮਰੇ ਨੂੰ ਫੇਸ ਕਰ ਲੈਂਦਾ ਕਿ ਉਹਦੇ 'ਚ ਐਕਟਰ ਡਿਵੈਲਪ ਹੋ ਜਾਂਦਾ। 17-18 ਸਾਲ ਤੋਂ ਇੰਨੇ ਕੁ ਸ਼ੋਅ ਲਾ ਲਏ, ਜਦੋਂ ਕਿਤੇ ਮੈਰਿਜ ਤੇ ਵੀ ਜਾਂਦੇ ਤਾਂ ਉੱਥੇ ਕੈਮਰੇ ਹੀ ਚੱਲਦੇ ਨੇ, ਔਰ ਕੈਮਰੇ ਨੂੰ ਫੇਸ ਕਰਨਾ ਆ ਗਿਆ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਫੇਸ ਕਰਨ ਲੱਗ ਗਏ, ਤੇ ਮੈਨੂੰ ਲੱਗਦਾ ਕਿ ਉਹ ਐਕਟ ਆਪਣੇ ਆਪ ਹੀ ਬਣ ਜਾਂਦਾ। ਸੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਇਸ ਮੂਵੀ ਲਈ ਮੈਨੂੰ ਸਾਡੇ ਭਰਾ ਨੇ ਮੈਨੂੰ ਕਾਲ ਕੀਤੀ ਸੀ ਕਿ ਵੀ ਕਿ ਨੈਗੇਟਿਵ ਹੀਰੋ ਦਾ ਕਿਰਦਾਰ ਆ ਵੀਰੇ, ਔਰ ਸਾਨੂੰ ਇਸ ਫਿਲਮ ਦੀ ਸਟੋਰੀ ਵਿੱਚ ਸਿਰਫ ਤੂੰ ਦੱਸ ਰਿਹਾ, ਜੇ ਸਾਡੇ ਕਰਕੇ ਤੂੰ ਕਰੇਗਾ। ਫਿਰ ਮੈਂ ਸਟੋਰੀ ਸੁਣੀ ਤੇ ਮੈਨੂੰ ਲੱਗਾ ਕਿ ਮੈਨੂੰ ਇਹ ਕਰਨੀ ਚਾਹੀਦੀ ਆ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਯੈਸ।
ਤੁਸੀਂ ਇੰਨੇ ਸਾਲ ਬਾਅਦ ਫਿਲਮ ਲੈ ਕੇ ਆਏ ਹੋ, ਇੰਨੇ ਕਿਰਦਾਰ ਕਿਉਂ ਕਰਵਾਇਆ?
ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੇਰੀ ਐਲਬਮ ਵੀ ਜਦੋਂ ਆਉਂਦੀ ਆ 6-6 ਮਹੀਨੇ ਬਾਅਦ ਆਉਂਦੀ ਆ, ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ, ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਗੀਤ MP3 ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ। ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤਾਂ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਆ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ 10 ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ।
ਸਰ, ਫਿਲਮ ਨੂੰ ਅਡਲਟ ਸਰਟੀਫਿਕੇਟ ਮਿਲਦਾ, ਲੱਗਦਾ ਕਿ ਕਿਤੇ ਇਸ ਚੀਜ਼ ਨਾਲ ਥੋੜਾ ਬਹੁਤ ਫਰਕ ਪੈ?
ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਜੀ ਪੈਂਦਾ। ਦੇਖੋ, ਇਹ ਸਰਟੀਫਿਕੇਟ ਸਿਰਫ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ। ਦੇਖੋ, ਜਦੋਂ ਕੋਈ ਵੀ ਕਿਸੇ ਹੋਰ ਕਲਚਰ ਦੀ ਫਿਲਮ ਆਉਂਦੀ ਆ, ਚਾਹੇ ਉਹ bollywood ਦੀ ਆਉਂਦੀ ਆ, ਚਾਹੇ ਹਾਲੀਵੁੱਡ ਦੀ ਆਉਂਦੀ, ਚਾਹੇ ਸਾਊਥ ਦੀ ਫਿਲਮ ਆਉਂਦੀ ਆ, ਤੇ ਅਸੀਂ ਸਭ ਤੋਂ ਵੱਧ ਜਿਹੜੀ KGF ਆ ਜਾਂ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੇ, ਉਹ ਬਹੁਤ ਵੱਡਾ ਬਿਜ਼ਨਸ ਪੰਜਾਬ ਦੇ ਵਿੱਚ ਕਰਦੀਆਂ ਨੇ। ਪਰ ਜਦੋਂ ਸਾਡਾ ਆਪਣਾ ਕੋਈ ਇਦਾਂ ਦੀ ਫਿਲਮ ਬਣਾਉਂਦਾ ਏ ਤੇ ਅਸੀਂ ਉਹਨੂੰ ਕ੍ਰਿਟਿਸਾਈਜ਼ ਕਰਦੇ ਆ। ਸੋ ਮੈਨੂੰ ਲੱਗਦਾ ਕਿ ਇਹਦੇ ਵਿੱਚ ਜੇ ਉਹ ਗੱਲ ਕਰੀਏ ਵਾਇਲੈਂਸ ਦੀ, ਤਾਂ KGF ਤੋਂ ਤਾਂ ਬਹੁਤ ਘੱਟ ਹੋਊਗਾ। ਬਟ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਜਦੋਂ ਇਹ ਸਾਡੀ ਪੰਜਾਬੀ ਮਾਂ ਬੋਲੀ ਆ ਔਰ ਜਿਹੜੇ ਆਰਟਿਸਟ ਆ ਬੜੀ ਮਿਹਨਤ ਕਰਦੇ ਨੇ। ਚਲੋ ਪੈਸਾ ਕਮਾਉਣਾ ਇੱਕ ਵੱਖਰੀ ਗੱਲ ਆ, ਪੈਸਾ ਲਾ ਕੇ ਪੈਸਾ ਕਮਾਉਣਾ ਇਹ ਵੀ ਮਿਹਨਤ ਦਾ ਹਿੱਸਾ ਏ, ਪਰ ਸਾਨੂੰ ਆਪਦੀ ਲੈਂਗੁਏਜ ਨੂੰ ਸਪੋਰਟ ਕਰਨਾ ਚਾਹੀਦਾ ਹੈ। ਅੱਜ ਪੰਜਾਬੀ ਦੇ ਵਿੱਚ ਇਦਾਂ ਦੀਆਂ ਫਿਲਮਾਂ ਬਣਨਾ ਸ਼ੁਰੂ ਹੋ ਗਈਆਂ, ਡਿਫਰੈਂਟ ਕਨਸੈਪਟਸ ਆਉਣ ਲੱਗ ਗਏ, ਤੇ ਮੈਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਸਪੋਰਟ ਕਰਾਂਗੇ ਤਾਂ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਤੇ ਸਾਡਾ ਪੰਜਾਬੀ ਸਿਨੇਮਾ ਏ, ਉਹ ਵੀ ਇੱਕ ਦਿਨ ਜਿੱਦਾਂ bollywood ਜਾਂ ਸਾਊਥ ਵਾਲਾ ਖੜਾ, ਤਾਂ ਜਿਹੜਾ ਥਰਡ ਜਿਹੜਾ ਥੰਮ ਹੋਊਗਾ ਉਹ ਪੰਜਾਬੀ ਫਿਲਮਾਂ ਦਾ ਹੋਊਗਾ, ਕਿਉਂਕਿ ਪੰਜਾਬੀ ਗਾਣੇ ਆ ਜਿਹੜੇ ਉਹ ਆਲ ਓਵਰ ਹਿੱਟ ਹੋਣ ਲੱਗ ਗਏ। ਤੇ ਹੁਣ 140 ਕਰੋੜ ਦੀ ਆਬਾਦੀ ਆ, ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਪੰਜਾਬੀ ਚੰਗੇ ਤਰੀਕੇ ਨਾਲ ਬੋਲਣੀ ਵੀ ਆਜੂ, ਔਰ ਜਿੰਨਾ ਉਤਸ਼ਾਹ ਦੇ ਨਾਲ ਉਹ bollywood ਜਾਂ ਸਾਊਥ ਦੀਆਂ ਫਿਲਮਾਂ ਦੇਖਦੇ ਆ, ਓਨੇ ਹੀ ਉਤਸ਼ਾਹ ਨਾਲ ਉਹ ਪੰਜਾਬੀ ਫਿਲਮਾਂ ਵੀ ਦੇਖਿਆ ਕਰਨਗੇ। ਇਹ ਮੈਨੂੰ ਲੱਗਦਾ ਹੈ, ਮੇਰਾ ਥਾਟ ਹੈ।
ਬਹੁਤ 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 ਅੱਛਾ।
ਝਿੰਜਰ ਸਾਹਿਬ ਆਓ ਜੀ, ਨਾਲ ਹੀ ਨੇ।
ਜਰਾ
ਇੰਦਰ ਨਾਲ ਗੱਲ ਕਰਾਂ।
ਬਾਲੇ ਖਰਾਬ ਹੋ ਗਏ ਯਾਰ।
ਹਰ ਬੰਦਾ ਰੋਮਾਂਟਿਕ ਗਾਣੇ ਗਾਉਂਦਾ ਗਾਉਂਦਾ ਨਾਭਾ ਜੀ ਦੀ ਬਚਾ ਛੱਡਿਆ ਤੁਸੀਂ।
ਭਾਈ, 5 ਸਾਲ ਤੋਂ ਬਾਅਦ ਬਾਹਰ ਆ ਕੇ ਕਿੱਦਾਂ ਲੱਗ ਰਿਹਾ?
ਹਾਂਜੀ।
5 ਸਾਲ ਜੇਲ੍ਹ ਚ ਲਾ ਕੇ ਬਾਹਰ ਆ ਕੇ ਕਿਵੇਂ ਲੱਗ ਰਿਹਾ?
ਨਹੀਂ, ਮੈਂ ਤਾਂ ਪੁਨਰ ਜਨਮ ਹੋਇਆ ਨਾ ਮੇਰਾ।
ਬਾਈ ਜੀ, ਲੱਗਣਾ ਕੀ, ਆਉਂਦੇ ਸਾਰ ਤਾਂ ਮਾਰਤਾ ਬਸ। ਹੁਣ ਉਹ ਕਹਿ ਦੋ ਫਿਲਮ ਨਾ ਓਪਨ ਹੋ ਗਈ ਹੋਵੇ, ਪਰ ਪਹਿਲਾਂ ਜੇਲ੍ਹ ਚ
ਉਹੀ ਕਹਿਣਾ।
ਉਹਨਾਂ ਤੋਂ ਟਾਈਮ ਦੇਣਾ ਸੀ।
ਭਾਈ, ਐਸਐਚਓ ਸਾਹਿਬ ਨੂੰ ਨਹੀਂ ਲਏਗਾ।
ਮੈਨੂੰ ਤਾਂ ਵੀ ਅਮੀਕ ਭਰਾ ਆ ਜਿਹੜੀ ਉਹ ਬੰਦਾ ਫੜਨਗੇ ਜੀ ਬੰਬੇ।
ਐਸਐਚਓ ਸਾਹਿਬ ਬੰਬੇ ਗਏ ਨੇ ਜੀ, ਬੰਬੇ ਗਏ ਨੇ।
ਭਾਈ, ਪ੍ਰੋਡਿਊਸਰ ਸਾਹਿਬ ਨੇ
ਖਰਚਾ ਜ਼ਿਆਦਾ ਨਹੀਂ ਕੀਤਾ, ਮਤਲਬ ਅੱਛੇ ਅੱਛੇ ਸਿੰਗਰ ਸਾਰੇ ਲੈ ਲਏ ਇੱਕੋ ਫਿਲਮ ਦਾ?
ਨਹੀਂ, ਜਦੋਂ ਬਹੁਤ ਜ਼ਿਆਦਾ ਚੰਗਾ ਕਨਸੈਪਟ ਹੋਵੇ ਨਾ, ਉੱਥੇ ਜਿਹੜੇ ਆਰਟਿਸਟ ਵੀ ਆ, ਉਹ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ, ਉੱਥੇ ਫਿਰ ਪੇਮੈਂਟ ਦੇ ਉੱਪਰ ਕੋਈ ਅੜਦਾ ਨਹੀਂ। ਚੰਗਾ ਕਨਸੈਪਟ ਆਉਣਾ ਚਾਹੀਦਾ ਆ। ਉਹੀ ਗੱਲ ਆ ਗਈ ਬਾਈ ਜੀ, ਸਿਨੇਮਾ ਪਾਉਣਾ ਚਾਹੀਦਾ ਆ। ਇਹਦੇ 'ਚ ਆਰਟਿਸਟ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ ਕਿ ਯਾਰ ਕਿ ਚੰਗਾ ਕਨਸੈਪਟ ਕੋਈ ਬੰਦਾ ਲੈ ਕੇ ਆ ਰਿਹਾ ਆ, ਹਨਾ। ਔਰ ਪਹਿਲੀ ਐਸੀ ਫਿਲਮ ਆ ਜਿਹਦੇ 'ਚ ਹਰ ਇੱਕ ਦਾ ਕਿਰਦਾਰ ਬਹੁਤ ਬੈਲੈਂਸ ਆ ਔਰ ਹਰ ਇੱਕ ਕਿਰਦਾਰ ਸਟਰੋਂਗ ਆ। ਇਹ ਮੈਂ ਨਹੀਂ ਕਹਿੰਦਾ, ਮਤਲਬ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਵੀ ਲੱਗੀ ਹੋਊਗੀ ਇਹ ਗੱਲਬਾਤ।
ਜੇ ਪ੍ਰੋਡਿਊਸਰ ਪੈਸੇ ਨਹੀਂ ਲਾਉਂਦੇ, ਫਿਰ ਕਹਿੰਦੇ ਹੁੰਦੇ ਨੇ ਵੀ ਠੀਕ ਹੀ ਆ ਫਿਲਮ।
ਤੁਸੀਂ ਵੀ ਮਾੜਾ ਜਿਹਾ ਦੱਸੋ ਬਾਈ।
ਜੇ ਲਾਉਂਦੇ ਆ ਤਾਂ ਫਿਰ ਐਂ ਹੋ ਜਾਂਦਾ ਹਨਾ, ਪਰ ਲਾਉਣਾ ਚਾਹੀਦਾ। ਹੁਣ ਲੱਗਿਆ ਕਰੂ ਜੇ ਸਾਰੇ ਦੇਖਣਗੇ ਨਾ ਬਾਈ, ਤਾਂ ਹੋਰ ਪੈਸਾ ਹੋਊਗਾ, ਹੋਰ ਲੱਗੂਗਾ।
ਦੇਖੋ, ਸਾਡੀ ਨਾ ਮੰਡੀ ਬਹੁਤ ਛੋਟੀ ਆ ਬਾਈ। ਸਾਡੀ ਜਿਹੜੀ ਪੰਜਾਬੀ ਬੋਲਣ ਦੇ ਜਿਹੜੇ ਆਡੀਅੰਸ ਆ, ਉਹ 4 ਕਰੋੜ ਬੰਦਾ ਹੈ ਪੰਜਾਬੀਆਂ ਦੀ। ਪਰ ਹੁਣ ਕੀ ਹੋ ਗਿਆ, ਤੁਸੀਂ ਦੇਖੋ ਵੀ ਜਿਹੜੇ ਹੁਣ ਗਾਣੇ bollywood 'ਚ ਹਿੱਟ ਹੋਣ ਲੱਗ ਗਏ, ਹੁਣ 140 ਕਰੋੜ ਦੀ ਆਬਾਦੀ ਵੀ ਪੰਜਾਬੀ ਗਾਣੇ ਸੁਣਨ ਲੱਗ ਗਈ। ਔਰ ਉਹ ਦਿਨ ਦੂਰ ਨਹੀਂ ਜਿੱਦਣ ਉਹ ਪੰਜਾਬੀ ਫਿਲਮਾਂ ਵੀ ਦੇਖਣਗੇ। ਪਹਿਲਾਂ ਪ੍ਰੋਬਲਮ ਇਹੀ ਸੀ ਨਾ ਕਿ ਉਹਨਾਂ ਦੀ ਟਿਊਸ਼ਨ ਨਹੀਂ ਹੋ ਰਹੀ ਸੀ ਪੰਜਾਬੀ ਦੀ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆਉਂਦੀ। ਹੁਣ ਹਰ ਇੱਕ ਬੰਦਾ ਜਿਹੜਾ 140 ਕਰੋੜ ਦੀ ਆਬਾਦੀ ਹੈ, ਉਹ ਪੰਜਾਬੀ ਗਾਣਾ ਸਮਝ ਲੈਂਦੇ ਆ। ਇਹ ਆਪਾਂ ਮੰਨਦੇ ਇਸ ਗੱਲ ਨੂੰ। ਜੇ ਉਹ ਸਮਝਣ ਲੱਗ ਗਏ, ਪੰਜਾਬੀ ਗਾਣਿਆਂ ਨੂੰ ਸਮਝਣ ਲੱਗ ਗਏ, ਲੈਂਗੁਏਜ ਨੂੰ ਸਮਝਣ ਲੱਗ ਗਏ, ਇਹ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਪਲੇਟਫਾਰਮ ਆ। ਔਰ ਮੈਂ ਸੱਚੀ ਜਿਹੜੇ ਸਾਡੇ ਸਿੰਗਰ ਜਿਨ੍ਹਾਂ ਦੇ ਗਾਣੇ bollywood ਵਿੱਚ ਆਉਣ ਲੱਗ ਗਏ, ਉਹਨਾਂ ਨੂੰ ਵਧਾਈ ਦਿੰਦਾ, ਔਰ ਉਹਨਾਂ ਦੇ ਕਰਕੇ ਹੁਣ ਆਉਣ ਵਾਲੇ ਸਮੇਂ 'ਚ ਲੋਕ ਪੰਜਾਬੀ ਫਿਲਮਾਂ ਵੀ ਦੇਖਣਗੇ।
ਇਸ ਫਿਲਮ ਨਾਲ ਭਾਜੀ ਜੱਸੇ ਨੂੰ ਪਛਾਣ ਮਿਲੀ ਹੈ।
ਜੀ, ਡੈਫੀਨੇਟਲੀ ਬਾਈ ਜੀ, ਡੈਫੀਨੇਟਲੀ, ਕਿਉਂਕਿ ਦੇਖੋ ਸਾਡੇ ਜੱਸੇ ਵੀਰ ਹੁਣੀ ਇਹ ਹੁਣ ਆਪਣੇ bollywood ਵਿੱਚ ਕੰਮ ਕਰਕੇ ਆਏ ਨੇ, ਐਨੀਮਲ ਮੂਵੀ 'ਚ ਕੰਮ ਕੀਤਾ ਹੈ।
ਐਨੀਮਲ ਮੂਵੀ।
ਪਰ ਆਹ ਫਿਲਮ ਤੋਂ ਬਾਅਦ ਵੀ ਕਿਸੇ ਨੂੰ ਦੱਸਣਾ ਨਹੀਂ ਪਊਗਾ ਕਿ ਸਾਡੇ ਭਰਾ ਨੇ ਐਨੀਮਲ 'ਚ ਕੰਮ ਕੀਤਾ, ਕਿਉਂਕਿ ਸਾਡਾ ਵੀ ਲੈਵਲ ਉਹ ਹੋ ਸਕਦਾ ਹੈ। ਸਾਡੀ ਲੈਂਗੁਏਜ ਕੋਈ ਛੋਟੀ ਲੈਂਗੁਏਜ ਨਹੀਂ, ਪੰਜਾਬੀ ਮਾਂ ਬੋਲੀ ਬਹੁਤ ਵੱਡੀ ਬੋਲੀ ਆ। ਇਹਦੇ 'ਚ ਤੁਸੀਂ ਪਿਆਰ ਨਾਲ ਕਿਸੇ ਨੂੰ ਬੋਲਦੇ ਤਾਂ ਪਿਆਰ ਵੀ ਬਹੁਤ ਜ਼ਾਹਰ ਹੁੰਦਾ, ਔਰ ਜੇ ਕਿਸੇ ਨੂੰ ਗਾਲ ਵੀ ਕੱਢਣੀ ਹੋਵੇ ਤਾਂ ਵੀ ਸਵਾਦ ਆ ਜਾਂਦਾ।
ਭਾਜੀ, ਇਹਨਾਂ ਨੂੰ ਤਿੰਨ ਤਿੰਨ ਵਾਰੀ ਪੈਸੇ ਮਿਲੇ ਕਿ ਇੱਕ ਰੋਜ਼ ਪੈਸੇ ਮਿਲੇ ਆ?
ਇਹਨੂੰ ਜੀ
ਇਹ ਮਤਲਬ ਡਬਲ ਰੋਲ ਭਾਜੀ, ਡਬਲ ਰੋਲ ਹੈ।
10 10 ਵੀ
ਨਹੀਂ ਨਹੀਂ
ਨਹੀਂ ਨਹੀਂ ਜੀ, ਅਸੀਂ ਤਾਂ ਸਾਰੇ ਭਰਾ ਹੀ ਹੈ ਜੀ, ਕੋਈ ਚੱਕਰ ਨਹੀਂ।
ਪੈਸੇ ਚਾਹੀਦੀ ਨਹੀਂ ਜੀ ਵੱਡੇ ਨੂੰ।
ਪੈਸਿਆਂ ਦਾ ਕੋਈ ਚੱਕਰ ਹੀ ਨਹੀਂ ਹੈ ਜੀ।
ਇਹ ਜਿਹੜੀ ਗੀਤ MP3 ਇਹਨਾਂ ਦੀ ਹੋਈ ਹੈ
ਯੂਪੀ ਦੇ ਜੈਪੁਰ
ਜੀ।
ਮਾੜਾ ਜਿਹਾ ਬੋਲ।
ਇਹ ਜੀ ਵੀਰੇ।
ਮੇਰਾ ਸਵਾਲ ਹੈ, ਹਰ ਗੈਂਗਸਟਰ ਦਾ ਅੰਤ ਮੌਤ ਦਾ ਵੀ ਹੋ ਸਕਦਾ ਹੈ, ਸੁਧਾਰ ਵੀ ਹੋ ਸਕਦਾ।
ਬਾਈ ਜੀ ਦੇਖੋ, ਬਿਲਕੁਲ ਸੁਧਾਰ ਹੋ ਸਕਦਾ ਜੀ। ਦੇਖੋ, ਇਹ ਫਿਲਮਾਂ ਨੇ ਬਾਈ ਜੀ, ਮੈਂ ਫਿਰ ਉਸੇ ਗੱਲ ਤੇ ਜਦੋਂ ਆਉਂਦੇ ਨਾ, ਅਸੀਂ ਇਸ ਚੀਜ਼ ਨੂੰ ਬੜਾ ਫੇਸ ਕਰਦੇ ਹਾਂ ਕਿ ਜਦੋਂ ਅਸੀਂ ਕੋਈ ਵੀ ਪੰਜਾਬੀ ਫਿਲਮ ਬਣਾ ਕੇ ਆਡੀਅੰਸ ਨੂੰ ਮਿਲਦੇ ਹਾਂ ਜਾ ਕੇ, ਤਾਂ ਮੋਰ ਓਵਰ ਸਾਨੂੰ ਇੱਕ ਸਵਾਲ ਕੀਤਾ ਜਾਂਦਾ ਕਿ ਫਿਲਮ ਵਿੱਚ ਮੈਸੇਜ ਕੀ ਹੈ। ਹੁਣ ਦੇਖੋ ਬਾਈ ਜੀ, ਮੈਸੇਜ ਲੈਣਾ ਜਾਂ ਨਾ ਲੈਣਾ ਹਰ ਆਪਣੇ ਤੇ ਡਿਪੈਂਡ ਆ। ਇਸ ਫਿਲਮ 'ਚ ਵੀ ਬਥੇਰੇ ਮੈਸੇਜ ਨਿਕਲਦੇ ਹੋਣਗੇ, ਬੰਦਾ ਕੱਢਣ ਵਾਲਾ ਚਾਹੀਦਾ ਹੈ। ਪਰ ਜਦੋਂ ਕੋਈ ਵੀ ਹੋਰ ਲੈਂਗੁਏਜ 'ਚ ਫਿਲਮ ਆਉਂਦੀ, ਅਸੀਂ ਕਦੇ ਮੈਸੇਜ ਨਹੀਂ ਪੁੱਛਦੇ।
ਕਿਤੇ ਨਾ ਕਿਤੇ ਇਹ ਉਹ ਗੱਲ ਹੋ ਗਈ ਵੀ ਸਾਡਾ ਆਪਦਾ ਨਾ ਕੁਝ ਵੱਡਾ ਕਰੇ। ਹੁਣ ਆਪਾਂ ਜੇ ਗੱਲ ਕਰੀਏ ਵੀ ਅਸੀਂ ਕਹਿੰਦੇ ਕਿ ਇਸ ਫਿਲਮ ਦੇ ਵਿੱਚ ਗੋਲੀ ਚੱਲ ਰਹੀ ਜੀ, ਫਲਾਨਾ ਹੋ ਰਿਹਾ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੀਏ ਫਿਰ ਘਰਾਂ 'ਚ Netflix ਵੀ ਬੰਦ ਕਰ ਦਈਏ। ਉਹ ਤਾਂ ਕਦੇ ਹੋ ਹੀ ਨਹੀਂ ਰਿਹਾ, ਨਾ Netflix ਬੰਦ ਹੋ ਰਿਹਾ, ਨਾ YouTube ਬੰਦ ਹੋ ਰਿਹਾ। ਅਸੀਂ ਜੇ ਵਿਰੋਧ ਕਰਾਂਗੇ ਇਨ ਫਿਊਚਰ, ਸਮਝ ਲਓ ਅਸੀਂ ਆਪਦੀ ਪੰਜਾਬੀ ਮਾਂ ਬੋਲੀ ਨੂੰ ਨੱਪ ਰਹੇ ਹਾਂ। ਇਹ ਇੱਕ ਆਰਟ ਹੈ, ਇਹਨੂੰ ਆਰਟ ਦੇ ਤੌਰ ਤੇ ਲੈਣਾ ਚਾਹੀਦਾ, ਇਹਨੂੰ ਆਰਟ ਦੇ ਤੌਰ ਤੇ ਇੰਜੋਏ ਕਰਨਾ ਚਾਹੀਦਾ, ਇਸ ਤੋਂ ਵੱਧ ਕੁਛ।
ਨਾਲੇ ਤਾਂ ਉਦੋਂ ਸੀ ਜਦੋਂ DD1 ਤੇ ਮੈਟਰੋ ਚੱਲਦੇ ਸੀ ਵੀ ਧੱਕੇ ਨਾਲ ਦੋਹੀ ਚੈਨਲ ਦਿਖਾਏ ਜਾਂਦੇ ਸੀ ਵੀ ਇਹੀ ਦੇਖਣਾ ਜੀ ਤੁਸੀਂ।
ਜੀ।
ਹੁਣ ਤਾਂ ਟਰੱਕ ਦੇਣੇ ਟਰੱਕ ਦੇਣੇ ਐ ਫਿਲਮਾਂ ਆਉਂਦੀਆਂ ਜਿਵੇਂ ਗਾਣੇ ਆਉਂਦੇ ਹੁੰਦੇ ਨੇ, ਬਦਲੀ ਜਾਓ।
ਜਿੰਨਾ ਜਦੋਂ ਜਿਸ ਕਾਲ ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ, ਮੈਨੂੰ ਲੱਗਦਾ ਕਿ ਉਸ ਕਾਲ ਦੇ ਵਿੱਚ ਲੋਕਾਂ ਦੇ ਦੇਖਣ ਵਿੱਚ ਚੀਜ਼ ਆਈ ਆ। ਉਸ ਟਾਈਮ ਤੇ ਲੋਕਾਂ ਨੇ ਆਪਣੇ ਘਰ ਵੇਖ ਕੇ Netflix ਜਾਂ ਹੋਰ ਚੀਜ਼ਾਂ ਇੰਨੀਆਂ ਕਿ ਦੇਖ ਲਈਆਂ ਵੀ ਹੁਣ ਉਹਨਾਂ ਨੂੰ ਉਸ ਲੈਵਲ ਦਾ ਸਿਨੇਮਾ ਪੰਜਾਬੀ ਵਿੱਚ ਵੀ ਚਾਹੀਦਾ। ਅਸੀਂ ਕਹਿੰਦੇ ਕਿਉਂ ਨਹੀਂ ਪੰਜਾਬੀ ਫਿਲਮਾਂ ਚੱਲਦੀਆਂ? ਕਿਉਂਕਿ ਜਿਹੜੇ ਸਾਡੇ ਲੋਕਾਂ ਦੇ ਕੁਛ ਕੁ ਭਰਾਵਾਂ ਦੇ ਕੁਐਸਚਨ ਆ, ਉਹ ਪ੍ਰੋਡਿਊਸਰ ਨੂੰ ਇੰਨਾ ਕੁ ਡਰਾ ਦਿੰਦੇ ਆ ਕਿ ਉਹ ਹੱਥ ਨਹੀਂ ਪਾਉਂਦਾ, ਪਰ ਘਰ ਬੈਠ ਕੇ ਉਹਨਾਂ ਦੇ ਬੱਚੇ Netflix ਦੇਖ ਰਹੇ ਨੇ। ਪਰ ਜਿਹੜੀ ਇਹ ਫਿਲਮ ਹੈ, ਇਹ ਮੈਂ ਰੱਬ ਤੋਂ ਡਰ ਕੇ ਕਹਿੰਦਾ, ਪ੍ਰਮਾਤਮਾ ਤੋਂ, ਇਹ ਉਹਨੂੰ ਕੰਪੀਟੀਸ਼ਨ ਦੇਗੀ ਜੋ Netflix ਤੇ ਕੰਟੈਂਟ ਹੈ ਤੇ ਜਾਂ ਜਿਹੜੀਆਂ bollywood ਦੀਆਂ ਫਿਲਮਾਂ ਨੇ, ਚਾਹੇ ਉਹ ਸਾਊਥ ਦੀਆਂ ਫਿਲਮਾਂ ਨੇ, ਡੈਫੀਨਿਟਲੀ ਉਹਨਾਂ ਨੂੰ ਕੰਪੀਟੀਸ਼ਨ ਦੇਗੀ। ਬਸ ਇੱਕ ਵਾਰੀ ਜਦੋਂ ਕੋਈ ਤੁਹਾਡਾ ਆਪਦਾ, ਇਹ ਸਾਡਾ ਪੇਪਰ ਆ, ਅਸੀਂ ਐਗਜ਼ਾਮ ਦਿੱਤਾ ਔਰ ਅਸੀਂ ਚਾਹੁੰਦੇ ਵੀ ਸਾਡੀ ਆਡੀਅੰਸ ਸਾਡਾ ਪੇਪਰ ਚੈੱਕ ਕਰੇ, ਚੈੱਕ ਕਰਨ ਤੋਂ ਬਾਅਦ ਸਾਨੂੰ ਪਾਸ ਫੇਲ ਕਰੇ, ਫਿਰ ਅਸੀਂ ਮੰਨ ਲਾਂਗੇ।
ਨਿਸ਼ਾਨ ਬਾਈ, ਯਾਰ ਬਈ ਐਡਾ ਵੱਡਾ ਚੇਂਜ ਮੈਨੂੰ ਸਿਰਾ ਲੱਗਿਆ, ਸਵਾਦ ਆ ਗਿਆ ਬਾਈ ਨੂੰ ਦੇਖ ਕੇ, ਬੜੇ ਟਾਈਮ ਬਾਅਦ ਉਹ ਵੀ ਐਨ ਓਕੇ ਰਿਪੋਰਟ ਆ ਗਿਆ
ਆਓ ਜੀ। ਜੀ।
ਹਾਂਜੀ, ਹੁਣ ਕੌਣ ਕੌਣ ਦੱਸੋ?
ਹੁਣ ਦੱਸੋ।
ਸਰ, ਤੁਹਾਡੇ ਓਪਨ ਐਂਡਿੰਗ ਦਿਖਾਈ ਗਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਕਿਰਦਾਰ?
ਕਿਹਦੀ ਕੀ ਸਾਡੀ? ਮਤਲਬ ਉਹ ਤਾਂ ਕਰੈਕਟਰ ਹੈ ਜੀ, ਉਹ ਤਾਂ ਅਸੀਂ ਕਰੈਕਟਰ ਕੀਤਾ ਦੋਨਾਂ ਭਰਾਵਾਂ ਨੇ, ਹਨਾ। ਤੇ ਬਾਕੀ ਪਹਿਲਾਂ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਤੁਹਾਨੂੰ ਫਿਲਮ 'ਚ ਕੁਝ ਲੱਗਿਆ ਇਹੋ ਜਿਹਾ ਵੀ ਜਿਹੜਾ
ਕਿਸੇ ਨੂੰ ਦੇਖਣੀ ਚਾਹੀਦੀ ਹੈ ਉਹ?
ਵੀ ਤੁਹਾਨੂੰ ਲੱਗਿਆ ਵੀ ਕੁਝ ਇਹੋ ਜਿਹਾ ਕੋਈ ਇਤਰਾਜ਼ਯੋਗ ਤੁਹਾਨੂੰ ਫਿਲਮ 'ਚ ਲੱਗਿਆ ਕੁਝ ਵੀ? ਮੰਨ ਲਓ ਜੇ ਕੋਈ ਇਹੋ ਜਿਹੀ ਚੀਜ਼ ਲੱਗੀ ਵੀ ਕੁਝ ਗਲਤ ਚੀਜ਼ ਪ੍ਰਮੋਟ ਹੋ ਰਹੀ ਹੋਵੇ, ਇਹੋ ਜਿਹਾ ਕੁਝ?
ਮੈਨੂੰ ਲੱਗਦਾ ਵੀ ਇਹ ਮੈਨੂੰ ਇੱਕ ਚੀਜ਼ ਲੱਗੀ, ਜਿੰਨਾ ਕਿ ਮੀਡੀਆ ਦੇ ਭਰਾ ਅੰਦਰੋਂ ਜਦੋਂ ਬਾਹਰ ਆ ਰਹੇ ਸੀ ਉਹ ਮਿਲੇ ਆ, ਤੇ ਮੈਨੂੰ ਹਰ ਇੱਕ ਨੇ ਇਹ ਕਹੀ ਆ ਯਾਰ ਵੀ this is movie, ਜਿੰਨੇ ਕਿ ਮਿਲੇ ਨੇ ਵੀ ਇਹਨੂੰ ਮੂਵੀ ਕਹਿੰਦੇ ਨੇ। ਮੈਨੂੰ ਵੀ ਲੱਗਾ ਕਿ ਇਹਨੂੰ ਫਿਲਮ ਕਹਿੰਦੇ ਨੇ ਯਾਰ। ਮੈਂ ਖੁਦ ਆਪਣੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਖੁਸ਼ੀ ਹੋਈ ਕਿ ਜਿੱਦਾਂ ਦੀ ਫਿਲਮ ਮੈਂ ਬਣਾਉਣਾ ਚਾਹੁੰਦਾ ਸੀਗਾ। ਤੁਸੀਂ ਮੈਨੂੰ ਪੁੱਛਿਆ ਕਿ ਮੈਂ ਇੰਨੀਆਂ ਘੱਟ ਫਿਲਮਾਂ ਕਿਉਂ ਕਰਦਾ, ਉਹਦਾ ਰੀਜ਼ਨ ਇਹੀ ਸੀ ਯਾਰ ਵੀ ਜੇ ਆਵੇ ਤਾਂ ਕੁਝ ਇਹੋ ਜਿਹਾ ਆਵੇ ਜਿਹਦੇ 'ਚ ਇੰਟਰਵੈਲ ਹੋਈ ਪਤਾ ਨਹੀਂ ਲੱਗਾ ਵੀ ਇੰਟਰਵੈਲ ਹੋ ਗਈ, ਐਂ ਲੱਗਦਾ ਸੀ ਯਾਰ ਹੁਣੇ ਫਿਲਮ ਹੋਈ ਸ਼ੁਰੂ ਹੋਈ ਹੈ, ਔਰ ਇੰਟਰਵੈਲ ਤੋਂ ਬਾਅਦ ਫਿਲਮ ਖਤਮ ਹੋਈ ਉਹ ਵੀ ਨਹੀਂ ਪਤਾ ਲੱਗਿਆ, ਲੱਗਦਾ ਸੀ ਹੁਣੇ ਇੰਟਰਵੈਲ ਲੰਘ ਕੇ ਗਈ ਹੈ। ਸੋ ਚੰਗੀ ਮੂਵੀ ਤੇ ਆਹੀ ਗੁਣ ਹੁੰਦਾ ਹੈ ਕਿ ਉਹਦੇ ਸ਼ੁਰੂ ਹੁੰਦਿਆਂ ਖਤਮ ਹੁੰਦਿਆਂ ਪਤਾ ਨਹੀਂ ਲੱਗਦਾ। ਲੋਕਾਂ ਦਾ ਇੰਟਰਸਟ ਹੀ ਇੰਨਾ ਬਣਿਆ ਰਹਿੰਦਾ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਯਾਰ 2 ਘੰਟੇ ਲੰਘ ਗਏ। ਇਹ ਇਕੱਲਾ ਮੈਂ ਨਹੀਂ, ਤੁਹਾਨੂੰ ਵੀ ਸ਼ਾਇਦ ਇਹੀ ਲੱਗਿਆ ਹੋਊਗਾ ਜੀ।
ਇੱਕ ਬਾਕੀ ਅਸੀਂ ਆਪਣਾ ਡਾਇਰੈਕਟਰ ਨੂੰ ਵੀ ਸਾਡੇ ਨੂੰ ਅਸੀਂ ਕ੍ਰੈਡਿਟ ਦੇਣਾ ਚਾਹੁੰਦੇ ਹਾਂ ਨਾ, ਕਿਉਂਕਿ ਜਦੋਂ ਇੰਨੇ ਜ਼ਿਆਦਾ ਕਰੈਕਟਰ ਹੋ ਜਾਂਦੇ ਨੇ ਇੱਕ ਮੂਵੀ ਦੇ ਵਿੱਚ ਨਾ, ਤੇ ਉਹਨਾਂ ਨੂੰ ਸਾਰਿਆਂ ਦੀ ਕਰੈਕਟਰਾਈਜੇਸ਼ਨ ਪ੍ਰੋਪਰ ਕਰਨੀ, ਫਿਲਮ ਦੇ ਵਿੱਚ ਉਹਨਾਂ ਨੂੰ ਸਪੇਸ ਦੇਣੀ ਸਾਰੇ ਮਤਲਬ ਐਕਟਰਾਂ ਨੂੰ ਨਾ, ਇਹ ਬਹੁਤ ਕਮਾਲ ਦੀ ਗੱਲ।
ਚੈੱਕ ਕਰਿਓ ਜੀ। ਅੱਛਾ, ਜੇ ਤੁਸੀਂ ਸਾਡੇ ਡਾਇਰੈਕਟਰ ਨੂੰ ਮਿਲੇ ਆ ਪਹਿਲਾਂ?
ਔਰ ਉਹ ਇੱਕ ਛੋਟੀ ਉਮਰ ਦਾ ਮਤਲਬ ਇੱਕ ਯੰਗ ਪਰਸਨ ਹੈ। ਔਰ ਯਾਰ ਦੇਖੋ, ਇੰਨੇ ਕਰੈਕਟਰਾਂ ਨੂੰ ਸਾਂਭਣਾ ਤੇ ਉਹਨੂੰ ਜਸਟੀਫਾਈ ਕਰਨਾ ਹਰ ਇੱਕ ਚੀਜ਼ ਨੂੰ, ਔਰ ਮਤਲਬ 2 ਘੰਟੇ ਦੀ ਫਿਲਮ ਨੂੰ ਸਾਂਭਣਾ ਔਰ ਉਹਨੂੰ ਇੱਕੋ ਮਤਲਬ ਅੱਪ ਤੋਂ ਅੱਪ ਗ੍ਰਾਫ ਲੈ ਕੇ ਆਉਣਾ ਐਂਡ ਤੱਕ, ਇਹ ਸੌਖਾ ਨਹੀਂ ਹੁੰਦਾ। ਸੋ ਮੈਂ ਡੈਫੀਨਿਟਲੀ ਆਪਣੀ ਫਿਲਮ ਦੇ ਡਾਇਰੈਕਟਰ ਲਈ ਮੈਂ ਕਲੈਪਿੰਗ ਕਰੂੰਗਾ ਕਿ ਉਹਨੇ ਬਹੁਤ ਸੋਹਣੀ ਫਿਲਮ ਬਣਾਈ ਹੈ ਸਰ, ਵੈਰੀ ਨਾਈਸ।
ਸਾਡੇ ਡਾਇਰੈਕਟਰ ਸਾਹਿਬ ਜੀ, ਇਹਨਾਂ ਨੂੰ
ਆਪ ਦੱਸੋ ਤੁਸੀਂ, ਹੁਣ ਤੁਹਾਨੂੰ ਲੱਗਦਾ ਹੈ ਕਿ ਇੱਕ ਐਡੀ ਏਜ ਦਾ ਬੰਦਾ ਐਡੀ ਵੱਡੀ ਫਿਲਮ ਬਣਾ ਸਕਦਾ?
ਬਹੁਤ ਵਧੀਆ ਕੰਮ
ਤੇ ਅੱਜ ਫਿਲਮ ਰਿਲੀਜ਼ ਹੋ ਚੁੱਕੀ ਹੈ ਜੀ, ਅੱਜ 25 ਅਪ੍ਰੈਲ ਹੈ ਤੇ ਅੱਜ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ।
ਲਿਖੀ ਆਪ
ਲਿਖੀ ਵੀ ਆਪ ਹੈ ਔਰ ਬੋਲਦਾ ਬਹੁਤ ਘੱਟ ਹੈ ਬੰਦਾ ਇਹ। ਇਹਨੂੰ ਕੁਛ ਵੀ ਕਹੋ, ਹਾਂਜੀ ਵੀਰ ਠੀਕ ਹੈ, ਹਾਂਜੀ ਵੀਰ, ਕਰਨੀ ਇਹਨੇ ਮਰਜ਼ੀ ਆਪਦੀ।
ਫਿਲਮ 'ਚ ਬੋਲਣ ਲਈ ਰੱਖੀਆਂ ਹੋਈਆਂ ਸੀ ਗੱਲਾਂ ਤੇ ਉਹ ਬੋਲਤੀਆਂ ਸਾਰੀਆਂ।
ਬਹੁਤ ਸੋਹਣੀ ਫਿਲਮ ਬਣਾਈ ਹੈ, ਵੈਰੀ ਨਾਈਸ।
ਕਰੋ ਗੱਲ
ਪਤਾ ਕੀ ਆ, ਟੈਕਨੀਕਲ ਚੀਜ਼ਾਂ ਫਿਲਮ 'ਚ ਖੂਬਸੂਰਤ ਬਹੁਤ ਨੇ ਨਾ, ਤੇ ਫਿਲਮ ਨੂੰ ਬੰਨ ਕੇ ਟੈਕਨੀਕਲ ਰੱਖਦੀਆਂ ਨੇ। ਸੌਰੀ ਤੁਸੀਂ ਸਾਰੇ
ਜਗ੍ਹਾ ਦੇਖੋ।
ਦੋ ਗਰਲਸ ਵੀ ਨੇ ਸਾਡੀ ਫਿਲਮ।
ਸਾਡੀ ਫਿਲਮ ਦੀ ਹੀਰੋਇਨ ਹੈ ਜੀ ਬਲਜਿੰਦਰ ਬੈਂਸ। ਇਹਨਾਂ ਨੇ ਇੱਕ ਪਹਿਲੀ ਮੂਵੀ ਐਜ਼ ਅ ਹੀਰੋਇਨ ਕੀਤੀ। ਮੈਂ ਚਾਹੁੰਦਾ ਤੁਸੀਂ ਇਹਨਾਂ ਨੂੰ ਕੁਐਸਚਨ ਕਰੋ।
ਹਾਂਜੀ, ਤੁਸੀਂ ਆਓ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਰਿਆਂ ਨੂੰ ਫਿਲਮ ਤੇ ਲਾਲੀ ਦਾ ਕਰੈਕਟਰ ਕਿਵੇਂ ਲੱਗਿਆ? Thank you, thank you. ਸਾਰੇ ਜਣੇ ਜ਼ਰੂਰ ਜਾ ਕੇ ਵੇਖਿਓ। ਸਾਰਿਆਂ ਨੇ ਬਹੁਤ ਹੀ ਮਿਹਨਤ ਕੀਤੀ ਆ ਤੇ ਮੈਂ ਵੀ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਨੂੰ ਇਸ ਫਿਲਮ ਦਾ ਪਾਰਟ ਬਣਨ ਦਾ ਮੌਕਾ ਮਿਲਿਆ। So thank you so much ਤੇ ਰਿਵਿਊਜ਼ ਜ਼ਰੂਰ ਦਿਓ ਕਿ ਕਿਵੇਂ ਲੱਗੀ ਸਾਰਿਆਂ ਦੇ। ਸਾਰਿਆਂ ਨੇ ਬਹੁਤ ਹੀ ਹਾਰਡ ਵਰਕ ਕੀਤਾ ਹੈ ਤੇ ਤੁਸੀਂ ਦੇਖ ਹੀ ਲਿਆ, ਕਿਸੇ ਵੀ ਇੱਕ ਕੈਰੈਕਟਰ ਦੀ ਮੂਵੀ ਨਹੀਂ ਹੈਗੀ, ਸਾਰਿਆਂ ਦਾ ਰੋਲ ਬਹੁਤ ਹੀ ਜ਼ਿਆਦਾ ਸੋਲਿਡ ਤੇ ਪਾਵਰਫੁਲ ਹੈ। So thank you so much everyone.
ਹਾਂਜੀ।
ਮੈਮ, ਹਮੇਸ਼ਾ ਤੁਸੀਂ ਨੈਗੇਟਿਵ ਕਿਰਦਾਰ ਕਰਦੇ ਹੋ, ਕਿਤੇ ਲੱਗਦਾ ਕਿ ਮੈਂ ਭੱਜਾਂ ਇਹਨਾਂ ਕਿਰਦਾਰਾਂ ਤੋਂ?
ਨਹੀਂ,
ਇੱਕ ਗੱਲ ਕਹਿਣੀ ਚਾਹੂੰਗਾ, ਪੁਲ ਸਿੱਧੂ ਜੀ ਦਾ ਅਸੀਂ ਬਹੁਤ thank you ਕਰਦੇ ਹਾਂ ਕਿਉਂਕਿ ਇਹਨਾਂ ਨੇ ਸਾਡੇ ਤੋਂ ਸਟੋਰੀ ਵੀ ਨਹੀਂ ਸੁਣੀ। ਅਸੀਂ ਕਿਹਾ ਇੱਕ ਤੁਹਾਡੇ ਲਈ ਸਪੈਸ਼ਲ ਸੀਨ ਹੈ ਤੇ ਤੁਸੀਂ ਕਰਨਾ ਨਾ, ਤੇ ਨਾਲ ਦੀ ਨਾਲ ਆ ਗਏ। ਇਹ ਬਹੁਤ ਵੱਡੀ ਗੱਲ ਸੀ।
ਨਹੀਂ, ਐਕਚੁਅਲੀ ਇੱਕ ਤਾਂ ਹੁੰਦਾ ਮੇਰੇ ਲਈ ਗੀਤ MP3 is ਮੇਰੇ ਘਰ ਦੀ ਕੰਪਨੀ ਸਮਝ ਲਓ ਹੁਣ। ਸੋ ਮੈਨੂੰ ਜਿਸ ਵੇਲੇ ਵੀ ਬੁਲਾਇਆ ਜਾਊਗਾ, ਮੈਂ ਅਵੇਲੇਬਲ ਹਾਂ ਉਹਨਾਂ ਲਈ ਹਮੇਸ਼ਾ। ਔਰ ਜਿਵੇਂ ਹੁਣ ਸੈਵੀਓ ਨੇ ਕਿਹਾ ਪਹਿਲਾਂ ਕਿ ਮੇਰੇ ਆਰਟਿਸਟ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ, ਮੈਨੂੰ ਲੱਗਦਾ ਕਿ ਆਰਟਿਸਟ ਉਦੋਂ ਹੀ ਚੰਗਾ ਕੰਮ ਕਰ ਸਕਦਾ, ਡਾਇਰੈਕਟਰ ਨੇ ਹੀ ਕਰਾਉਣਾ ਹੁੰਦਾ। ਸੋ ਇਹ ਸਾਰਾ ਕ੍ਰੈਡਿਟ ਸਾਡੇ ਕੰਮ ਦਾ ਮੈਨੂੰ ਲੱਗਦਾ ਕਿ ਸੈਵੀਓ ਉਹਨਾਂ ਨੂੰ ਜਾਂਦਾ। ਔਰ ਯੰਗ ਡਾਇਰੈਕਟਰ ਨੇ ਬਹੁਤ ਅੱਛੀ ਫਿਲਮ ਬਣਾਈ ਹੈ, ਤੁਸੀਂ ਸਾਰਿਆਂ ਨੇ ਦੇਖ ਲਿਆ। ਮੈਂ ਤੁਹਾਨੂੰ ਕੱਲੇ ਕੱਲੇ ਸਾਰਿਆਂ ਨੂੰ ਹੀ ਤਕਰੀਬਨ ਜਿਨ੍ਹਾਂ ਜਿਨ੍ਹਾਂ ਨੇ ਬਾਈਟਸ ਕੀਤੀਆਂ, ਮੈਂ ਪੁੱਛਿਆ ਕਿ ਤੁਹਾਨੂੰ ਕਿਵੇਂ ਲੱਗੀ। ਹੁਣ ਤੁਹਾਡੇ ਹਵਾਲੇ ਆ।
ਨਾਲੇ ਮੈਨੂੰ ਤਾਂ ਪੱਤਰਕਾਰਾਂ ਤੇ ਬਹੁਤ ਯਕੀਨ ਆ, ਮੇਰੇ ਨਾਲ ਬਹੁਤ ਪਿਆਰ ਰਿਹਾ ਹਮੇਸ਼ਾ ਤੋਂ ਸਾਰੇ ਪੱਤਰਕਾਰਾਂ ਦਾ, ਠੀਕ ਹੈ ਜੀ। ਤੇ ਪਲੀਜ਼ ਜੇ ਤੁਸੀਂ ਬਹੁਤ ਘੈਂਟ ਬੋਲੋਗੇ ਤਾਂ ਤੁਹਾਡੇ ਤੇ ਬਹੁਤ ਯਕੀਨ ਕਰਦੇ ਨੇ ਲੋਕ ਸਾਰੇ, ਤੁਹਾਨੂੰ ਸੁਣਦੇ ਨੇ, ਤਾਂ ਕੁਝ ਅਲੱਗ ਕਿਉਂ ਸਾਡੀ ਫਿਲਮ ਬਾਰੇ, ਤਾਂ ਕਰਕੇ ਤੁਹਾਡੇ ਨਾਲ ਐਵੇਂ ਹੀ ਪਿਆਰ ਮੇਰਾ ਬਣਿਆ ਰਹੇ ਜਿਵੇਂ ਪਹਿਲਾਂ ਬਣਿਆ ਹੋਇਆ। Thank you ਜੀ।
ਜਜ਼ਬਾਤੀ ਹੋ ਜਾਂਦਾ।
ਹਾਂ, ਇੱਕ ਪੱਖ ਹੋਰ ਆ ਫਿਲਮ ਦਾ, ਮੈਂ ਚਾਹੁੰਦਾ ਵੀ ਮੀਡੀਆ ਹਾਊਸ ਤੁਸੀਂ ਜ਼ਰੂਰ ਉਸ ਚੀਜ਼ ਨੂੰ ਹਾਈਲਾਈਟ ਕਰਿਓ। ਜਿਵੇਂ ਮੰਨ ਲਓ ਵੀ ਆਪਾਂ ਕਹਿੰਦੇ ਆ ਗੈਂਗਸਟਰ ਸਮਾਜ ਦੇ ਵਿੱਚ ਹੁੰਦੇ ਨੇ, ਸਮਾਜ ਦਾ ਹਿੱਸਾ ਵੀ ਨੇ, ਪਰ ਉਹਨਾਂ ਦੇ ਪਿੱਛੇ ਸਫਰ ਕੌਣ ਕਰਦਾ, ਉਹਨਾਂ ਦੇ ਪਰਿਵਾਰਾਂ ਦਾ ਦੁਖਾਂਤ ਆ ਜਿਹੜਾ ਉਹ ਦਿਖਾਇਆ ਗਿਆ, ਤੇ ਉਹ ਪਰਿਵਾਰ ਦਾ ਕੀ ਦੁਖਾਂਤ ਆ ਤੁਸੀਂ ਦੇਖਿਆ ਹੀ ਆ ਫਿਲਮ ਦੇ ਵਿੱਚ ਨਾ।
ਉਹ ਰੀਲੀ ਐਪਰੀਸ਼ੀਏਟ ਜਿਹੜੀ ਭੂਮਿਕਾ ਔਰਤ ਨੇ ਨਿਭਾਈ ਆ ਉਹ
ਤੇ ਹਾਂਜੀ ਹਾਂ, ਉਹ ਨਿਭਾਈ ਆ, ਹਾਂ।
ਹਾਂ ਬਿਲਕੁਲ ਬਿਲਕੁਲ, ਉਹ ਸਭ ਤੋਂ ਵਧੀਆ, ਉਹ ਸਭ ਤੋਂ ਵੱਡਾ ਮੈਸੇਜ ਆ ਉਹ।
ਹਾਂਜੀ, ਆਪਾਂ ਹੁਣ ਗੱਲ ਕਰਦੇ ਸੀ ਨਾ ਵੀ ਫਿਲਮ ਦੇ ਵਿੱਚ ਮੈਸੇਜ ਕੀ ਹੈ। ਦੇਖੋ ਹੁਣ ਇਹਦੇ 'ਚ ਜਿਹੜੀ ਸਭ ਤੋਂ ਵੱਡੀ ਗੱਲ ਦਿਖਾਈ ਗਈ ਹੈ ਕਿ ਜੇ ਹੁਣ ਕਿਸੇ ਤੇ ਇੰਨਾ ਹੀ ਅਤਿਆਚਾਰ ਹੋਵੇ ਤਾਂ ਲਾਈਫ ਤਾਂ ਇੱਕ ਵਾਰੀ ਮਿਲੀ, ਉਹਨਾਂ ਦਾ ਆਜ਼ਾਦੀ ਲੈਣਾ ਤਾਂ ਹੱਕ ਬਣਦਾ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਜ਼ਹਿਰ ਦੇ ਦਿਓ, ਕਾਨੂੰਨ ਆਪਣੇ ਹੱਥ 'ਚ ਲਵੋ। ਗੱਲ ਇਹ ਆ ਵੀ ਆਪਦੇ ਹੱਕ ਲਈ ਬੰਦਾ ਫਾਈਟ ਕਰ ਸਕਦਾ, ਇਸ ਲੈਵਲ ਤੇ ਜਾਣ ਦੀ ਲੋੜ ਨਹੀਂ ਵੀ ਜ਼ਹਿਰ ਦੀਆਂ ਸ਼ੀਸ਼ੀਆਂ ਚੱਕੀ ਫਿਰੋ।
ਨਹੀਂ ਨਹੀਂ, ਜੇ ਇੰਨਾ ਅਤਿਆਚਾਰ ਕਰਦਾ ਤਾਂ ਦੇ ਦੋ, ਕੋਈ ਚੱਕਰ ਨਹੀਂ।
ਦੇਖੀ ਕਦੇ ਇੱਥੇ ਬਾਅਦ 'ਚ ਕਿਸੇ ਨੇ ਸਿੱਧਾ ਪਰਚਾ ਤੇ
ਆਪਾਂ ਹੀ ਪਿਸਤੌਲ ਚੱਕੀ ਫਿਰਦੇ ਆਪਾਂ
ਜੀ।
ਮੇਰੇ ਖਿਆਲ ਦੇ ਵਿੱਚ ਜੇ ਮੈਂ ਸਹੀ ਆ, ਮੈਂ ਕੈਮਰਾ ਲੈ ਕੇ ਥੋੜਾ ਸਾਈਡ ਤੇ ਹੋ ਗਿਆ ਸੀ
ਕਿਹੜਾ ਕਾਨੂੰਨ।
ਜੀ ਵੀਰੇ,
ਵੀ ਦੋਨਾਂ ਕਲਾਕਾਰਾਂ ਨੇ ਗੋਲੀ ਇਕੱਠਿਆਂ ਮਾਰੀ ਹੈ ਤੁਸੀਂ ਨਾ ਵੀ, ਹਾਂ, ਵੀ ਨਾਲ ਦੀ ਨਾਲ ਇਕੱਠਾ ਸ਼ੂਟ ਹੋਇਆ ਵੀ ਇਹ ਸੀਨ ਤੋਂ ਪਹਿਲਾਂ ਕਿਤੇ ਤਾਂ ਨਹੀਂ ਸੀ ਵੀ ਸਿੱਪੀ ਨੂੰ ਗੋਲੀ ਪਹਿਲਾਂ ਮੈਂ ਮਾਰੂ, ਉਹਨੇ ਕਹਾ ਨਹੀਂ ਪਹਿਲਾਂ ਮੈਂ ਮਾਰੂ।
ਹਾਂਜੀ, ਯੈਸ। ਨਹੀਂ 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 ਨਹੀਂ, ਐਕਚੁਅਲ ਨਹੀਂ, ਉਹ ਅੱਡ ਅੱਡ ਹੀ ਹੁੰਦਾ ਸਾਰਾ, ਉਹ ਬਾਅਦ ਦੇ ਵਿੱਚ ਐਡਿਟ ਹੁੰਦਾ।
ਪਤਾ ਹੈ ਕਈ ਵਾਰੀ ਹੁੰਦਾ ਨਾ ਵੀ ਡਾਇਰੈਕਟਰ ਕੋਲ
ਹਾਂਜੀ,
ਮੇਰੇ ਸਾਡੇ 'ਚ ਨਹੀਂ ਹੋਏ,
ਦਿਮਾਗ ਹੁੰਦੇ ਵੀ ਨਿਸ਼ਾਨ ਨੂੰ ਕਹੇ ਪਹਿਲਾਂ
ਨਹੀਂ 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 ਨਹੀਂ।
ਸਾਡੇ ਕਿਤੇ 'ਚ ਨਹੀਂ ਹੋਏ।
ਸਿੱਪੀ ਨੂੰ ਗੋਲੀ ਮੈਂ ਮਾਰੂ, ਉਹਨੇ ਕਹਾ ਸਿੱਪੀ ਦੇ ਨਿਸ਼ਾਨ ਨੂੰ ਪਹਿਲਾਂ ਮੈਂ ਠੋਕੂ।
ਅੱਛਾ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹ ਵਾਕਈ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ, ਪਰ ਇਸ ਫਿਲਮ 'ਚ ਕੋਈ ਵੀ ਏਦਾਂ- ਮੈਂ ਇਸ ਫਿਲਮ ਦੇ ਵਿੱਚ 26 ਦਿਨ ਸੈੱਟ ਤੇ ਰਿਹਾ ਮੈਂ।
ਐਵੇਂ।
ਅਦਰਵਾਈਜ਼ ਜਦੋਂ ਐਜ਼ ਏ ਹੀਰੋ, ਕਿਉਂਕਿ ਮੇਰੀ ਸ਼ੁਰੂ ਤੋਂ ਨੇਚਰ ਆ ਵੀ ਜਾਂ ਤਾਂ ਮੈਂ ਕੰਮ ਕਰੂੰਗਾ ਘੱਟ ਕਰੂੰ, ਜਿੱਥੇ ਕਰਦੇ ਆ ਫਿਰ ਮੈਂ ਫੁੱਲ ਟਾਈਮ ਦਿੰਦਾ। ਅਸੀਂ ਪਿਛਲੇ ਇੱਕ ਹਫ਼ਤੇ ਤੋਂ 10 ਦਿਨਾਂ ਤੋਂ ਮੇਰੇ ਫਿਲਮ ਦੇ ਜਿਹੜੇ ਪ੍ਰੋਡਿਊਸਰ, ਤੁਸੀਂ ਪੁੱਛ ਸਕਦੇ ਹੋ, ਮੇਰਾ ਉਹਨਾਂ ਨੂੰ ਇਹ ਕਾਲ ਸੀ ਕਿ ਬ੍ਰਦਰ ਇਹ ਦੱਸਿਓ ਹੁਣ ਫਿਲਮ ਬਣ ਗਈ ਹੈ, ਜਾਣਾ ਕਿੱਥੇ ਆ ਪ੍ਰਮੋਸ਼ਨ ਵਾਸਤੇ। ਔਰ ਮੈਂ ਅੱਜ ਵੀ ਕਹਿ ਕੇ ਹਟਿਆ ਵੀ ਇਹ ਬਾਅਦ ਦੇ ਵਿੱਚ ਵੀ 5-7 ਦਿਨ ਥੀਏਟਰ ਵਿਜ਼ਿਟ ਕਰਨੀ ਮੈਂ ਕਰੂੰਗਾ, ਕਿਉਂਕਿ ਮੈਨੂੰ ਪਤਾ ਕਿ ਇਹਨਾਂ ਫਿਲਮਾਂ ਦੇ ਉੱਪਰ ਪੈਸਾ ਲੱਗਦਾ ਹੈ, ਔਰ ਜੇ ਸਾਡਾ ਪ੍ਰੋਡਿਊਸਰ ਜਿਉਂਦਾ ਰਹੂਗਾ ਫੇਰ ਹੀ ਫਿਲਮਾਂ ਬਣਨਗੀਆਂ, ਔਰ ਜੇ ਫਿਲਮਾਂ ਬਣਨਗੀਆਂ ਆਖਰ ਨੂੰ ਅਸੀਂ ਪੰਜਾਬੀ ਲੈਂਗੁਏਜ ਲਈ ਦੇਖੋ ਪਿੱਛੇ ਜੇ ਹੋਇਆ ਕਿ ਸਕੂਲਾਂ 'ਚ ਪੰਜਾਬੀ ਜਿਹੜੀ ਸੀ ਉਹਨੂੰ ਪਿੱਛੇ ਕੀਤਾ ਜਾਣ ਲੱਗ ਗਿਆ, ਔਰ ਇਹ ਕਿੱਡਾ ਵੱਡਾ ਪ੍ਰੋਪੋਗੰਡਾ ਸੀ, ਔਰ ਅਸੀਂ ਉਹਦੇ ਲਈ ਸਟੈਂਡ ਲਿਆ, ਸਾਰੇ ਮੀਡੀਆ ਨੇ ਸਟੈਂਡ ਲਿਆ, ਹਨਾ। ਹੁਣ ਇੱਥੇ ਆ ਕੇ ਜਦੋਂ ਫਿਲਮਾਂ ਦੀ ਗੱਲ ਆਉਂਦੀ ਹੈ ਨਾ, ਉੱਥੇ ਵੀ ਅਸੀਂ ਉਸ ਚੀਜ਼ ਨੂੰ ਯਾਦ ਰੱਖੀਏ ਕਿ ਅਸੀਂ ਆਪਦੀ ਮਾਂ ਬੋਲੀ ਪੰਜਾਬੀ ਨੂੰ ਉੱਪਰ ਲੈ ਕੇ ਜਾਣਾ ਹੈ। ਜੇ ਕਿਤੇ ਗਾਣੇ ਤੇ ਫਿਲਮਾਂ ਬੰਦ ਹੋ ਜਾਣ, ਤੁਹਾਨੂੰ ਲੱਗਦਾ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਜਵਾਕ ਉਹਨਾਂ ਨੂੰ ਪੰਜਾਬੀ ਆਉਂਦੀ ਹੋਊ? ਮਾਂ ਪਿਓ ਟਾਈਮ ਦੇ ਪਾਉਂਦੇ ਕਦੇ ਇੰਨਾ? ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹਨਾਂ ਦੀ ਲਾਈਫ ਦੇ ਵਿੱਚ ਟੈਨਸ਼ਨ ਹੀ ਇੰਨੀਆਂ ਜ਼ਿਆਦਾ ਨੇ। ਸੋ ਬੱਚਿਆਂ ਨੂੰ ਇਹ ਵੀ ਇੱਕ ਪੰਜਾਬੀ ਸਿਖਾਉਣ ਦਾ ਜ਼ਰੀਆ ਹੈ। ਔਰ ਮੈਂ ਸਾਰਿਆਂ ਨੂੰ ਕਹੂੰਗਾ ਕਿ ਦੇਖੋ, ਮੈਨੂੰ ਜੋ ਦਿੱਤਾ ਆ ਉਹ ਪੰਜਾਬੀ ਮਾਂ ਬੋਲੀ ਨੇ ਦਿੱਤਾ ਹੈ, ਮੈਂ ਗਾ ਕੇ ਕਮਾਇਆ, ਮੈਨੂੰ ਇੱਕ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਮੇਰੀ ਆਡੀਅੰਸ ਨੇ ਔਰ ਪੰਜਾਬੀ ਲੈਂਗੁਏਜ ਨੇ ਦਿੱਤੀ ਹੈ, ਔਰ ਅਸੀਂ ਉਹਦੇ ਲਈ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਔਰ ਜੋ ਅੱਗੇ ਵੀ ਜਿਹੜੀਆਂ ਮੈਂ ਫਿਲਮਾਂ ਬਣਾਉਂਗਾ ਉਹਦੇ ਵਿੱਚ ਪਿੱਛੇ ਵੀ ਜਿਹੜੀਆਂ ਕੀਤੀਆਂ ਨੇ, ਮੇਰੇ ਅੱਜ ਤੱਕ ਮੇਰੇ ਡਾਇਰੈਕਟਰ ਨਾਲ ਐਗਰੀਮੈਂਟ ਨਹੀਂ ਸਾਈਨ ਹੋਏ, ਕਿਉਂਕਿ ਰੱਬ ਨੇ ਜਿਹੜੀ ਜ਼ੁਬਾਨ ਬਖਸ਼ੀ ਆ, ਜੇ ਕਿਸੇ ਨਾਲ ਕਰ ਲਈ ਤੇ ਜਿੱਥੇ ਡਾਇਰੈਕਟ, ਕਿਉਂਕਿ ਮੈਂ ਐਜ਼ ਏ ਪ੍ਰੋਡਿਊਸਰ ਦੋ ਫਿਲਮਾਂ ਕੀਤੀਆਂ ਨੇ, ਮੈਂ ਉਹ ਦਰਦ ਨੂੰ ਸਮਝਦਾ ਔਰ ਅਸੀਂ ਇਸ ਫਿਲਮ ਨੂੰ ਅੱਗੇ ਵੀ ਪ੍ਰਮੋਟ ਕਰਾਂਗੇ ਔਰ ਇਸ ਤੋਂ ਬਾਅਦ ਵੀ ਚੰਗੇ ਕੰਟੈਂਟ ਲੈ ਕੇ ਆਵਾਂਗੇ।
ਬਿਲਕੁਲ ਜੀ, ਬਹੁਤ ਵਧੀਆ।
ਇੱਕ ਬਾਈ ਤੁਹਾਡੀ ਤੁਹਾਡੀ ਗੱਲ ਨੂੰ ਮੈਂ ਵੱਡਾ ਕਰਦਾ ਇੱਕ।
ਤੁਹਾਨੂੰ ਪਤਾ ਸਾਰੇ ਮਜ਼ੇ ਕਲਾਕਾਰ
ਮੰਨ ਲਓ ਆਪਾਂ ਨੂੰ ਸਭ ਨੂੰ ਹੀ ਪਤਾ ਹੁੰਦਾ ਮੌਤ ਨੇ ਆਉਣਾ, ਹਰੇਕ ਹੀ ਇਹ ਕਹਿੰਦਾ ਹੁੰਦਾ ਵੀ ਚਾਹੇ ਇਹਦੇ ਨਾਲੋਂ 5 ਮਿੰਟ ਬਾਅਦ ਆ ਜੇ, ਆਵੇ ਬਾਅਦ ਚ, 5 ਮਿੰਟ ਹੀ ਜ਼ਿੰਦਗੀ ਮਿਲ ਜੇ, ਇਹਦੇ ਨਾਲੋਂ ਜ਼ਿਆਦਾ ਮਿਲ ਜੇ।
ਸਹੀ ਗੱਲ।
ਤੇ ਇਹ ਤਾਂ ਹਰੇਕ ਦੀ ਹੁੰਦੀ ਹੈ ਬਾਈ, ਕੋਈ ਡਰ ਕੁਛ ਫੀਅਰ ਬੰਦੇ ਦਾ।
ਸੋ ਇਹੀ ਮੇਰਾ ਤਜਰਬਾ ਰਿਹਾ ਕਿ ਆਪਾਂ ਤਾਂ ਹੁਣ ਤੱਕ ਭਰਾ ਹੀ ਕਮਾਏ ਨਹੀਂ ਜੀ, ਠੀਕ ਹੈ ਜੀ। ਤੇ ਬਾਕੀ ਜੋ ਫਿਲਮ ਦਾ ਹੈਗਾ ਮੁੱਦਾ ਹਨਾ ਜੀ, ਉਸ ਚੀਜ਼ ਨੂੰ ਲੈ ਕੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਹਨਾ ਜੀ। ਤੁਸੀਂ ਇੱਕ ਗੱਲ ਪੁੱਛ ਰਹੇ ਸੀਗੇ ਨਾ ਨਿਸ਼ਾਨ ਬਾਈ ਤੇ ਸਿੱਪੀ ਬਾਈ ਦਾ ਹਨਾ ਜੀ। ਮੇਰਾ ਇੱਕ ਹਰੇਕ ਆਡੀਅੰਸ ਦੇ ਨਾਲ ਹਨਾ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਫਿਲਮ ਨੂੰ, ਈਵਨ ਕਿ ਸਾਡੇ ਐਨੀਮਲ ਦੇ ਵੇਲੇ ਵੀ ਬਹੁਤ ਸਵਾਲ ਚੁੱਕੇ ਗਏ ਸੀ ਹਨਾ ਜੀ। ਫਿਲਮ ਨੂੰ ਨਾ ਜੀ ਤੁਸੀਂ ਥੋੜਾ ਤਰੀਕੇ ਨਾਲ ਦੇਖਿਆ ਕਰੋ। ਆਪਣੇ ਪਤਾ ਕੀ ਹੁੰਦਾ ਕਿ ਆਪਾਂ ਫਿਲਮ ਓਵਰਆਲ ਉੱਪਰੋਂ ਉੱਪਰੋਂ ਦੇਖ ਲੈਂਦੇ ਆ, ਆਪਾਂ ਨੂੰ ਨਾ ਕੁਝ ਚੀਜ਼ਾਂ ਨੂੰ ਦੇਖ ਕੇ ਆਪਾਂ ਧਿਆਨ ਨਹੀਂ ਦਿੰਦੇ ਕਿ ਹਾਂ ਵੀ ਕਹਾਣੀ ਚੱਲ ਕੀ ਰਹੀ ਹੈ। ਹੁਣ ਜੇ ਇਹਨਾਂ ਨੇ ਦੋਵਾਂ ਨੇ ਇੱਕ ਦੂਜੇ ਨੂੰ ਗੋਲੀ ਮਾਰੀ ਹੈ, ਠੀਕ ਹੈ ਜੀ, ਉਹਦਾ ਸਿੰਬੋਲਿਕਲੀ ਰੀਜ਼ਨ ਕੀ ਸੀਗਾ ਕਿ ਦੋਵੇਂ ਭਾਈ ਸੀਗੇ। ਜੇ ਇੱਕ ਬੰਦਾ ਪਹਿਲਾਂ ਮਾਰਦਾ, ਦੂਜਾ ਮਾਰਦਾ, ਤਾਂ ਉਹ ਚੀਜ਼ ਨੂੰ ਕੰਸੈਪਟ।
ਹੁਣ ਤਾਂ ਸਟੋਰੀ ਇਹ ਦੱਸਣ ਲੱਗ ਕੇ ਬੰਦ ਕਰ ਦੋ ਮੇਰਾ ਵੀ, ਉਹ ਹੋਰ ਵੀ ਦੇਖਣੀ ਹੈ ਕਿਸੇ ਨੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
Sorry, sorry, sorry.
ਹਾਂ ਹਾਂ, ਆ ਜਾਓ, ਆ ਜਾਓ ਮੇਰਾ ਵੀ।